ਮਿਰਜੰਦ ਜੀ ਤੁਸੀਂ ਨੀਚੇ ਜੀ ਕਹ ਤੁਹਾਡੀ ਗੱਡੀ ਦਾ ਇੱਥੇ ਐਕਸੀਡੈਂਟ ਹੋਇਆ ਕਾਫੀ ਜਿਹੜਾ ਨੁਕਸਾਨ ਹੋ ਗਿਆ ਗੱਡੀ ਦਾ ਨੁਕਸਾਨ ਹੋਇਆ ਜਿਹੜਾ ਲੋਡ ਸੇ ਸੀ ਜਾ ਕੇ ਉਹਦਾ ਵੀ ਕਾਫੀ ਨੁਕਸਾਨ ਹੋਇਆ ਇਹ ਇਸ ਤਰ੍ਹਾਂ ਇਹ ਹਾਸਾ ਵਾਪਰੇ ਪਤਾ ਲਗਾ ਪਤਾ ਨਹੀਂ ਲਗਾ ਨਹੀਂ ਤੇ ਪਿੰਡੋਂ ਫੋਨ ਕਰ ਫੇਰੇ ਨਹੀਂ ਆਏ ਇਹ ਕਿਹੜੇ ਬੰਦੇ ਦੀ ਗੱਡੀ ਆ ਇਹ ਬਰੜਾ ਵਾਲ ਦੋ ਇਹ ਬਟਾਲਾ ਨਹੀਂ ਜੀ ਨਹੀਂ ਬਰੜਾ ਵਾਲ ਪੈਂਦਾ ਇਹ ਨਾਲੋਂ ਅਕੇ ਇਹ ਹੋਰ ਗੱਡੀ ਬੱਲੜਵਾਰ ਚਲੀ ਹੀ ਜਾਂਦੇ ਨਹੀਂ ਇਹਨੇ ਲੁਧਿਆਣੇ ਜਾਣੇ ਗੱਡੀ ਦਾ ਕੰਮ ਕਰਾ ਦਿੱਤੀ ਥੋੜਾ ਇਹ ਇੱਧਰ ਕਿਤਰਾ ਗੱਡੀ ਆ ਇਹ ਤਾਂ ਗੇਰ ਦਾ ਕੰਮ ਕਰਾਇਆ ਸੀ ਨਾ ਗੇਰ ਮਿੱਤਰੀ ਗੋ ਕਹਿੰਦੇ ਮੈਂ ਉਹਨੂੰ ਦਿਖਾਉਣਾ ਹੋਰ ਦੇ ਨੂੰ ਦਿਖਾਉਣ ਦਾ ਫਾਇਦਾ ਕੋਈ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ ਇਹ ਨਹੀਂ ਪਤਾ ਲੱਗਾ ਸਾਨੂੰ ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਇਹ ਵੀ ਦਸੋਂ ਦਸ ਗਾਂਵਾਂ ਦੀਆਂ ਫੋਨ ਕੀਤੀ ਤੇ ਫੇਰ ਸਾਨੂੰ ਪਤਾ ਲੱਗਾ ਡਰਾਈਵਰ ਕਿੱਥੋਂ ਦਾ ਡਰਾਈਵਰ ਇੱਕ ਲੜਕਾ ਮਰਾਇਆ ਹਾਂਜੀ ਲੱਗੀਆਂ ਸੱਟਾਂ ਲੱਗੀਆਂ ਗਿਆ ਹੁਣ ਲੱਗਦੇ ਨੇ ਪਤਾ ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਸੀ ਆ ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਆ ਲੱਗੀਆਂ ਹੁਣ ਕੰਪਨੀ ਨਾ ਕੋਈ ਪਤਾ ਹੁਣ ਮਰੀ ਨਹੀਂ ਹੋਈ ਕਈ ਧੱਕੇ ਸਾਨੂੰ ਜਦੋਂ ਨੇ ਫੋਨ ਕੀਤਾ ਮੈਂ ਆਉਂ ਚਲਿਆ ਮੈਂ ਤੜਕੇ ਲੜਕੇ ਹੜੇ ਨੇ ਕੀਤਾ ਹਾਂਜੀ ਮੇਜਰ ਮਨੇ ਫੋਨ ਕੀਤਾ ਮੈਂ ਆ ਚਲਿਆ ਮਾ ਤੇ ਗੱਡੀਆਂ ਕੰਮ ਕਰਾ ਰ ਮੈਂ ਤੜਕੇ ਜਾਣਾ ਚਾਹ ਰ ਜੀ ਫਿਰ ਫਿਰ ਮੇਰਾ ਕੋ ਫੋਨ ਤਾਂ ਬੰਦ ਹੋ ਗੇ ਫੋਨ ਜਿ ਨਾਲੇ ਆਹ ਆਣ ਕੇ ਲੈ ਪਿੰਡ ਨੂੰ ਆਉਂਦੇ ਸਾਂ ਇਹ ਕਿਹੜਾ ਪਿੰਡ ਸਾਡੇ ਬੱਲੜ ਵਾਲੀ ਦੇ ਜਿ ਨਾਲੇ ਆਏ ਸਾਂ ਇਹ ਜਿ ਨਾਲੇ ਦੇ ਲੱਗਿਆ ਹਾਂਜੀ ਜਿ ਨਾਲੇ ਇਹ ਹੈਗਾ ਜਿ ਨਾਲੇ ਜਿਗਦੇ ਆਲੇ ਰੋਡ ਤੇ ਹਾਂਜੀ ਉਹ ਹੁਣ ਬੰਦ ਆ ਗਿਆ ਕਿ ਤੁਹਾਨੂੰ ਹਾਂ ਫਿਰ ਫੋਨ ਪਤਾ ਕਰ ਦੱਸਿਆ ਗਾਂਝ ਦਾ ਫੂਟ ਰਿਆ ਉਹਦਾ ਮੁੰਡਾ ਡਰਾਈਵਰ ਦੇ ਗਾਂ ਗਾਂਝ ਗਾਂ ਫੋਨ ਕਰ ਦਿੱਤਾ ਫਿਰ ਸਾਨੂੰ ਪਤਾ ਲੱਗ ਗਿਆ ਕਿੰਨਾ ਨੁਕਸਾਨ ਹੋਇਆ ਹਾਂ ਸਸਾ ਤਾਂ ਬਹੁਤ ਜ਼ਿਆਦਾ ਹੋਇਆ ਗੱਡੀ ਆਉਂਦੀ ਸ਼ਿਰਨਗਰ ਤੋਂ ਤੇ ਸੁਪਰ ਤੋਂ ਭਰ ਕੇ ਆ ਰਹੀ ਸਾਡੇ ਰਿਸ਼ਤੇਦਾਰਾਂ ਦੀ ਆ ਤੇ ਅੱਜ 5 ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ ਗੱਡੀ ਦੇ ਗੇਅਰ ਦਾ ਕੰਮ ਹੋਣਾ ਵਾਲਾ ਸੀ ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੋਂ ਕੰਮ ਕਰਵਾ ਲਈਏ ਸਾਨੂੰ ਲੱਗੇ ਅਜ ਨਾਲਾ ਲੱਗੇ ਪੈਂਦਾ ਆਪਾਂ ਕੰਮ ਕਰਵਾਈ ਦਾ ਗੱਡੀਆਂ ਦਾ ਉੱਥੇ ਉੱਥੇ ਗੱਡੀ ਦਾ ਕੰਮ ਕਰਵਾ ਰਿਆ ਤੇ ਫਰੇ ਗੜ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਡੇ ਚ ਵੱਜੀ ਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਮੇਰਾ ਨਾਮ ਰਣਜੀਤ ਸਿੰਘ ਆਪਣਾ ਲਾਗੇ ਘਰ ਜਿੱਥੇ ਗੱਡੀ ਪਲਟੀ ਆ ਤੇ ਆਪਣਾ ਬਚਾ ਵੀਰ ਦਾ ਵੀ ਹਸਪਤਾਲ ਲੈ ਕੇ ਹੈ ਮੌਕੇ ਤੇ ਆ ਕੇ ਟਰੈਕਟਰ ਨਾਲ ਵੀਰ ਨੂੰ ਵਿਚੋਂ ਕੱਢਦਾ ਸੀ ਮਾਲਾ ਕੋਈ ਜਿਆਦਾ ਸੱਟ ਨਹੀਂ ਆ ਤੇ ਵਿਚ ਵਿੱਚ ਫਸ ਗਿਆ ਸੀ ਹਾਂਜੀ ਵਿਚ ਫਸ ਗਿਆ ਸੀ ਮਤਲਬ ਉਹ ਸਟੀਰਿੰਗ ਦੇ ਪੈਰ ਲਪਾ ਗਿਆ ਸੀ ਵਿੱਚ ਗੱਡੀ ਵਗੋਂ ਸਾਰੀ ਦੇਖੋ ਟੁੱਟੀ ਆ ਤੇ ਮੌਕੇ ਦੇ ਸਾਬ ਹਣੀ ਆਏ ਪੁਲਿਸ ਮਲਾਜਮ ਆਪਣੇ ਇਹ ਹੋਂਦੇ ਇੱਥੇ ਮੌਜੂਦ ਨੇ ਮਤਲਬ ਕੋਈ ਇੱਥੋਂ ਠੀਕ ਨਹੀਂ ਕਿਸੇ ਨੇ ਛੜੀ ਕੋਈ ਕਿਸੇ ਤੱਕ ਨਹੀਂ ਗਿਆ ਬਾਕੀ ਸ਼ਾਂਦੇ ਹੋ ਗਿਆ ਜੀ ਹਾਂਜੀ ਨਹੀਂ ਪਹਿਲਾਂ ਵੱਡੀ ਗੱਲ ਕੋਈ ਨਹੀਂ ਆ ਅੱਛਾ ਕਿਸੇ ਨੇ ਕਿਸੇ ਨੇ ਕੋਈ ਨਹੀਂ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਕੀ ਮਲਾਜਮ ਸਾਹਿਬ ਹੋਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਮੇਜਰ ਟਿੰਗ ਨਾ ਆ ਮੇਰਾ ਤੇ ਮਾਸੀਨਾ ਦਾ ਤਾਂ ਲੈ ਕੇ ਹੁੰਦਾ ਪਰ ਤੋਂ ਰੋਇ ਤੋਂ ਤੁਮਲ ਲੈ ਕੇ ਲਿਆ ਕਾਰ ਬਾਈ ਤੇ ਬਹੁਤ ਤੇ ਗੱਡੀ ਮੈਂ ਚੱਲਿਆ ਸੀ ਬਠਾਣ ਕੋੜਾ ਨੂੰ ਉੱਥੇ ਮੇਰੀ ਗੱਡੀ ਦਾ ਗੇਅਰ ਦੋ ਜਿਹੜੇ ਗੇਅਰੇ ਕੰਮ ਨਹੀਂ ਕਰਦੇ ਪਏ ਪੰਜਵਾਂ ਤੇ ਚੌਥਾ ਜਿਹੜਾ ਕੰਮ ਨਹੀਂ ਕਰਦੇ ਪਏ ਉਧਰ ਮੈਂ ਤੀਜੇ ਚਾਹੁੰਦਾ ਤਾਂ ਸਲੋ ਸਲੋ ਚ ਜਾਂਦਾ ਪਿਆ ਤੇ ਅਚਾਨਕ ਹੀ ਨਾ ਤਾਂ ਬ੍ਰੇਕ ਦਾ ਜਿਹੜਾ ਸਟੀering ਦਾ ਹੁੰਦਾ ਹੈ ਨਾ ਉਹ ਕੰਮ ਨਹੀਂ ਕੀਤਾ ਉਹਨੇ ਤੇ ਕਮਾਉਂਦਾ ਕਮਾਉਂਦਾ ਇਧਰ ਦਰਖਤ ਚ ਆੜ ਕੇ ਲੱਗ ਗਈ ਆ ਜੀ ਤੇ ਤਾਂ ਕਿ ਚਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ ਟਾਇਰ ਫਿਰ ਮੈਨੂੰ ਕੱਢ ਲਿਆ ਜਿਨਾ ਕੱਢਦੇ ਤੇ ਘਰ ਕੋਈ ਕੁਝ ਵੀ ਹੋ ਸਕਦਾ ਨਹੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਕਿੱਥੇ ਲੈ ਕੇ ਜਾਣੀ ਸੀ ਇਹ ਪਾਜੀ ਲੁਧਿਆਣੇ ਲੈ ਕੇ ਜਾਣਾ ਸੀ ਜਾਣਾ ਤੇ ਮੈਂ ਉੱਧਰ ਨਹੀਂ ਜਾਣਾ ਸੀ ਪਰ ਉਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਸਹੀ ਕੰਮ ਨਹੀਂ ਕਰਦੇ ਤੇ ਫਿਰ ਮੈਂ ਆਪਣਾ ਪਿੰਡ ਵਾਲੇ ਮਿਸਤਰੀ ਭਾਈ ਆ ਉਹਨੂੰ ਆ ਕੇ ਤਾਂ ਮੈਂ ਕਿਹਾ ਭਾਜੀ ਇੱਦਾਂ ਇਦਾਂ ਤੇ ਗੇਅਰ ਨਹੀਂ ਲੱਗਦੇ ਪਏ ਕਹਿੰਦਾ ਤੂੰ ਲੈ ਆ ਗੱਡੀ ਦਾ ਆਪਾਂ ਵੇਖ ਲੈਨੇ ਆ ਇੱਥੇ ਜੋ ਵੀ ਹੋਏਗਾ ਆਪਾਂ ਦਾ ਕੰਮ ਗੱਡੀ ਦਾ ਵੇਖਾਂਗੇ ਤੇ ਉਹ ਵੀ ਲੈ ਗਏ ਨਾਲੇ ਮੈਂ ਲੈ ਕੇ ਚੱਲਿਆ ਸੀ ਮੈਂ ਕਿਹਾ ਚਲੋ ਇਹ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਰਾਤ ਨੂੰ ਲੁਧਿਆਣੇ ਨੂੰ ਲੈ ਚਲਾਂਗਾ ਤੇ ਜਿੰਨਾ ਦਾ ਮਾਲ ਆ ਉਹਨਾਂ ਨੂੰ ਵਪਾਰੀਆਂ ਤੱਕ ਪਹੁੰਚਾਵਾਂਗਾ ਤੇ ਵਪਾਰੀਆਂ ਨੂੰ ਕਰਦਾ ਸੀ ਨਹੀਂ ਹੱਲੇ ਨਹੀਂ ਕੀਤਾ ਹੱਲੇ ਮੈਂ ਤੇ ਆ ਵੀ ਕੁਝ ਜਿਹਾ ਉੱਥੇ ਹੀ ਆ ਮੈਂ ਤੇ ਤੇ ਕੋਈ ਇਹਨਾਂ ਨੂੰ ਕਰਦੇ ਆ ਉਹਨਾਂ ਨੂੰ ਫੋਨ ਗੱਡੀ ਆਂਦੀ ਪਈ ਆ ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜ ਦਿਆ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ ਬਾਕੀ ਤੇ ਚਲੋ ਜੋ ਮਾਰ ਐਂਡ ਕਰਨਾ ਹੈ ਲੋਕਿਆ ਜੇ ਮੋਦਰੋਂ ਜੰਮੂ ਤੋਂ ਕਸ਼ਮੀਰ ਤੋਂ ਗੇ ਸੇਲ ਆ ਬੀ ਦੌੜ ਕੜ ਕੇ ਲੈ ਨਿੱ ਘਟ ਰੱਖਿਆ ਜ ਜਿਹਦੇ ਵਿੱਚ ਇਹਦਾ ਕਿਤੇ ਡਰਾਈਵ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ ਮੇਰੇ ਸਾਹਮਣੇ ਝੋਕ ਲਾ ਕੋ ਸਟੋਲਨ ਵਿਗੜਨ ਕਰਕੇ ਡਰਕਟ ਵਿੱਚ ਵੱਜ ਗਈ ਆ ਉਹਦੇ ਵਿੱਚ ਛੱਟ ਲੱਗ ਗਈ ਉਹਨੂੰ ਅਸੀਂ ਕੱਢ ਕੇ ਤੇ ਸਰਕਾਰੀ ਹਸਲ ਫਰੇਗਾ ਚੂੜੀਆਂ ਨਾਜ਼ਲੀ ਦਾਖਲ ਕਰਵਾ ਦਿੱਤਾ ਵਾ ਤੇ ਉਸ ਟਾਈਮ ਸਾਡੀ ਫੋਰਸ ਨੇ ਮੌਕੇ ਤੇ ਆ ਗਈ ਤੇ ਸੇਵ ਦੀਆਂ ਪੇਟੀਆਂ ਵਿੱਚੋਂ ਕੋਈ ਸੇਵ ਨਹੀਂ ਲਿਆ ਤੇ ਸੇਵ ਦੀਆਂ ਪੇਟੀਆਂ ਇੱਦਾਂ ਜਿੱਦਾਂ ਪਈਆਂ ਇੱਦਾਂ ਇਹਨਾਂ ਦੇ ਹਵਾਲੇ ਇਹਦੇ ਮੇਜਰਸ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ ਤੇ ਜੇ ਮੇਜ ਦਾ ਬਿਆਲ ਜਿਹੜੇ ਸਾਡੇ ਕਰੀਬ ਨਹੀਂ ਪੂਣੀ ਕਰਦੇ ਲਿਆ